ਪ੍ਰੀਮੀਅਰ ਡਗ ਫੋਰਡ ਨੇ ਲਿਖੀ ਪ੍ਰਧਾਨ ਮੰਤਰੀ ਕਾਰਨੀ ਨੂੰ ਚਿੱਠੀ। ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਜਾਣਕਾਰੀ ਦਵਾਂਗੇ, ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਪ੍ਰਧਾਨ ਮੰਤਰੀ ਕਾਰਨੀ ਨੂੰ ਚਿੱਠੀ ਲਿਖੀ ਹੈ। ਦੱਸ ਦਈਏ ਕਿ ਓਨਟਾਰੀਓ ਪ੍ਰੀਮੀਅਰ ਡਗ ਫੋਰਡ ਨੇ ਬੁੱਧਵਾਰ ਨੂੰ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਇੱਕ ਖੁੱਲ੍ਹਾ ਪੱਤਰ ਲਿਖ ਕੇ ਜ਼ੋਰ ਦਿੱਤਾ ਕਿ ਚੀਨ ਤੋਂ ਆਉਣ ਵਾਲੀਆਂ ਇਲੈਕਟ੍ਰੀਕਲ ਕਾਰਾਂ ਤੇ ਲੱਗੇ 100% ਟੈਰਿਫ ਨੂੰ ਬਰਕਰਾਰ ਰੱਖਿਆ ਜਾਵੇ। ਉਹਨਾਂ ਕਿਹਾ ਕਿ ਇਹ ਟੈਰਿਫ ਸਿਰਫ ਕੈਨੇਡਾ ਦੇ ਆਟੋ ਉਦਯੋਗ ਦੀ ਰੱਖਿਆ ਕਰਦਾ ਹੈ, ਸਗੋਂ ਅਮਰੀਕਾ ਨਾਲ ਸੰਭਾਵਿਤ ਵਪਾਰ ਸਮਝੌਤਿਆਂ ਲਈ ਵੀ ਅਹਿਮ ਹੈ। ਦੱਸ ਦਈਏ ਕਿ ਫੋਰਡ ਨੇ ਚੇਤਾਵਨੀ ਦਿੱਤੀ ਹੈ ਕਿ ਫੈਡਰਲ ਸਰਕਾਰ ਚੀਨ ਦੇ ਈਵੀਐਸ ਦੇ ਟੈਰਿਫ ਹਟਾਉਂਦੀ ਹੈ ਤਾਂ ਇਸ ਨਾਲ ਅਮਰੀਕਾ ਹਕੂਮਤ ਅਤੇ ਸਿਆਸਤਦਾਨ ਨਾਲ ਕਈ ਮਹੀਨਿਆਂ ਤੋਂ ਚੱਲ ਰਹੀ ਗੱਲਬਾਤ ਨੂੰ ਨੁਕਸਾਨ ਹੋਵੇਗਾ। ਇਹਨਾਂ ਦੱਸਿਆ ਕਿ ਇਹ ਟੈਰਿਫ 1,57,000 ਨੌਕਰੀਆਂ ਦੀ ਰੱਖਿਆ ਕਰਦਾ ਹੈ ਅਤੇ 2020 ਤੋਂ ਲੈ ਕੇ ਹੁਣ ਤੱਕ ਓਨਟਾਰੀਓ ਅਤੇ ਫੈਡਰਲ ਸਰਕਾਰ ਵੱਲੋਂ ਅਤੇ ਕਈ ਬੈਟਰੀ ਸਪਲਾਈ ਚੇਨ ਵਿੱਚ ਲਿਆਏ 46 ਬਿਲੀਅਨ ਡਾਲਰ ਦੇ ਨਿਵੇਸ਼ ਦੀ ਸੁਰੱਖਿਆ ਕਰਦਾ ਹੈ। ਇਸ ਹਫ਼ਤੇ ਪ੍ਰਧਾਨ ਮੰਤਰੀ ਕਾਰਨੀ ਨੇ ਸਸਕੈਚੁਅਨ ਦੇ ਪ੍ਰੀਮੀਅਰ ਸਕਾਟ ਮੋ ਨਾਲ ਵੀ ਮੀਟਿੰਗ ਕੀਤੀ, ਜਿਸ ਵਿੱਚ ਚੀਨ ਵੱਲੋਂ ਕੈਨੇਡਾ ਦੇ ਕਨੋਲਾ ਉਤਪਾਦ ਤੇ ਲਾਏ ਟੈਰਿਫ ਦੀ ਚਰਚਾ ਹੋਈ। ਇਸ ਟੈਰਿਫ ਵੱਡੇ ਪੈਮਾਨੇ ਤੇ ਜਵਾਬੀ ਕਾਰਵਾਈ ਮੰਨੀ ਜਾ ਰਹੀ ਹੈ, ਜੋ ਈਵੀਐਸ ਤੇ ਲਗਾਈ ਕੈਨੇਡਾ ਦੇ ਜਵਾਬ ਵਿੱਚ ਕੀਤਾ ਗਿਆ ਹੈ। ਚੀਨ ਨੇ ਕੈਨੇਡੀਅਨ ਕਨੋਲਾ ਸੀਡ ਤੇ 76% ਟੈਰਿਫ ਤੇ ਕਨੋਲਾ ਤੇਲ, ਮੀਲ ਤੇ ਮਟਰ ਤੇ 100% ਟੈਰਿਫ ਲਗਾ ਦਿੱਤਾ ਹੈ। ਕੁਝ ਪੋਰਕ, ਮੱਛੀ ਤੇ ਸਮੁੰਦਰੀ ਉਤਪਾਦਾਂ ਤੇ ਵੀ 25% ਟੈਰਿਫ ਲਗਾਇਆ ਗਿਆ ਹੈ, ਸਕਾਟ ਮੋ ਨੇ ਕਿਹਾ। ਇਸ ਦੇ ਨਾਲ ਹੀ ਦੱਸ ਦਈਏ ਕਿ ਸਕਾਟ ਮੋ ਕਾਰਨੀ ਨਾਲ ਮੀਟਿੰਗ ਤੋਂ ਬਾਅਦ ਕਿਹਾ ਕਿ ਇਸ ਵਪਾਰ ਝਗੜੇ ਦਾ ਹੱਲ ਇਹ ਨਹੀਂ ਹੈ ਕਿ ਸਿੱਧਾ ਈਵੀ ਟੈਰਿਫ ਹਟਾ ਦਿੱਤਾ ਜਾਵੇ, ਕਿਉਂਕਿ ਇਹ ਕਦਮ ਕੈਨੇਡਾ ਨੇ ਅਮਰੀਕਾ ਦੇ ਨਾਲ ਮਿਲ ਕੇ ਚੁੱਕਿਆ ਸੀ। ਉਹਨਾਂ ਕਿਹਾ ਕਿ ਇਹ ਮਾਮਲਾ ਸੰਵਾਦ ਅਤੇ ਗੰਭੀਰ ਗੱਲਬਾਤ ਰਾਹੀਂ ਹੀ ਸੁਲਝ ਸਕਦਾ ਹੈ, ਜੋ ਕਿ ਕੇਵਲ ਅਮਰੀਕਾ ਜਾਂ ਚੀਨ ਨਾਲ ਹੀ ਨਹੀਂ, ਸਗੋਂ ਸਾਰੇ ਕੈਨੇਡੀਅਨਜ਼ ਦੇ ਹਿੱਤ ਨੂੰ ਧਿਆਨ ਵਿੱਚ ਰੱਖ ਕੇ ਹੋਣਾ ਚਾਹੀਦਾ ਹੈ। ਇਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।